ਤਰਨਤਾਰਨ ਪੁਲਿਸ ਨੇ 6 ਕਿਲੋ ਹੈ\ਰੋਇਨ ਸਮੇਤ ਦੋ ਨੂੰ ਕੀਤਾ ਗ੍ਰਿਫਤਾਰ। ਤਰਨਤਾਰਨ ਪੁਲਿਸ ਨੇ ਵੱਡੀ ਕਾਰਵਾਈ ਕਰਦਿਆਂ 6 ਕਿਲੋ ਹੈ\ਰੋਇਨ ਸਮੇਤ ਦੋ ਨਸ਼ਾ ਤਸਕਰ ਹਰਦੀਪ ਸਿੰਘ ਉਰਫ ਦੀਪ ਅਤੇ ਹਰਜੀਤ ਸਿੰਘ ਵਾਸੀ ਠੱਠੀ ਸੋਹਲ ਨੂੰ ਗ੍ਰਿਫਤਾਰ ਕੀਤਾ। ਗ੍ਰਿਫਤਾਰ ਮੁਲਜ਼ਮ ਪਾਕਿਸਤਾਨ ਆਧਾਰਿਤ ਤਸਕਰਾਂ ਨਾਲ ਸੰਪਰਕ ਵਿੱਚ ਸਨ, ਜੋ ਡਰੋਨ ਰਾਹੀਂ ਨਸ਼ਿਆਂ ਦੀ ਤਸਕਰੀ ਕਰਦੇ ਸਨ। ਉੱਥੇ ਹੀ ਪੰਜਾਬ ਪੁਲਿਸ ਦੇ ਉੱਚ ਅਧਿਕਾਰੀਆਂ ਨੇ ਕਿਹਾ ਕਿ ਪੁਲਿਸ ਨੇ ਨਸ਼ੀਲੇ ਪਦਾਰਥਾਂ ਦੀ ਤਸਕਰੀ ਲਈ ਵਰਤੀ ਜਾਂਦੀ ਸਵਿਫਟ ਕਾਰ ਵੀ ਬਰਾਮਦ ਕੀਤੀ ਹੈ। ਡੀਆਈਜੀ ਫਿਰੋਜ਼ਪੁਰ ਰੇਂਜ ਹਰਮਨਵੀਰ ਸਿੰਘ ਗਿੱਲ ਨੇ ਦੱਸਿਆ ਕਿ ਤਸਕਰਾਂ ਦੇ ਪੂਰੇ ਨੈਟਵਰਕ ਦੀ ਜਾਂਚ ਜਾਰੀ ਹੈ। ਵਿਸ਼ੇਸ਼ ਰਿਪੋਰਟ ਜਗਜੀਤ ਸਿੰਘ ਡੱਲ, ਕੈਮਰਾਮੈਨ ਦਾਰਾ ਡੱਲ।
ਸਾਡੇ ਮਾਨਯੋਗ ਸੀਐਮ ਸਾਹਿਬ punjab ਜੀ ਨੇ ਜੋ ਯੁੱਧ ਨਸ਼ਿਆਂ ਵਿਰੁੱਧ ਜੋ ਮੁਹਿੰਮ ਸ਼ੁਰੂ ਕੀਤੀ ਹੈ, ਉਹਦੇ ਤਹਿਤ ਮਾਨਯੋਗ ਸਾਡੇ ਐਸਐਸਪੀ ਸਾਹਿਬ ਸ਼੍ਰੀ ਅਭਿਮਨਿਊ ਰਾਣਾ ਜੀ ਦੀ ਅਗਵਾਈ ਹੇਠ, ਉਹਨਾਂ ਦੀਆਂ ਡਾਇਰੈਕਸ਼ਨਾਂ ਹੇਠ ਅੱਜ ਸਾਡੇ ਸੀਆਈਏ ਸਟਾਫ ਦੀ ਟੀਮ ਨੇ ਦੋ ਨਸ਼ਾ ਸਮਗਲਰ ਆਪਣਾ ਗ੍ਰਿਫਤਾਰ ਕੀਤੇ ਹੈ, ਜਿਨ੍ਹਾਂ ਦਾ ਨਾਂ ਹਰਜੀਤ ਔਰ ਹਰਦੀਪ ਨੇ, ਜਿਹੜੇ ਠੱਠੀ ਸੋਹਲ ਥਾਣਾ ਝਬਾਲ ਦੇ ਰਹਿਣ ਵਾਲੇ ਆ। ਇਹਨਾਂ ਪਾਸੋਂ 6 ਕਿਲੋ ਹੀਰੋਇਨ ਬਰਾਮਦ ਹੋਈ ਹੈ ਔਰ ਇਹ ਤੋਂ ਇਲਾਵਾ ਇਹਨਾਂ ਕੋਲੋਂ ਇੱਕ ਸਵਿਫਟ ਕਾਰ ਰਿਕਵਰ ਕੀਤੀ ਹੈ, ਜਿਨ੍ਹਾਂ ਦੇ ਖਿਲਾਫ ਐਨਡੀਪੀਐਸ ਐਕਟ ਦੇ ਤਹਿਤ ਪਰਚਾ ਦਰਜ ਕਰ ਲਿਆ ਗਿਆ।
ਤੇ ਸਰ, ਸਰਹੱਦ ਪਾਰੋਂ ਲਿਆਂਦੇ ਸੀ ਜੀ?
ਸਰ, ਕਿੰਨੇ ਬੰਦੇ ਸੀ ਇਹ?
ਬੇਸਿਕਲੀ ਇਹਨਾਂ ਦਾ ਇੰਟਰਨੈਟ ਸਰਹੱਦ ਪਾਰ ਪਾਕਿਸਤਾਨ 'ਚ ਹੈ, ਉਹਨਾਂ ਦੇ ਆਕਾ ਉੱਥੇ ਹੈ, ਜਿਨ੍ਹਾਂ ਦਾ ਇਹਨਾਂ ਦਾ ਕੰਟੈਕਟ ਫੋਨ ਜਰੀਏ ਹੈ ਔਰ ਡਰੋਨ ਰਸਤੇ ਇਹ ਜਿਹੜੀਆਂ ਸਾਰੀਆਂ ਖੇਪਾਂ ਆ ਰਹੀਆਂ ਜੀ।
ਸਰ, ਕਿੰਨੇ ਬੰਦੇ ਸੀ ਟੋਟਲ ਇਹ?
ਇਹ ਟੋਟਲ ਦੋ ਬੰਦੇ ਹੈ, ਹਰਜੀਤ ਹੈ ਇੱਕ ਦਾ ਨਾਂ, ਇੱਕ ਦਾ ਨਾਂ ਹਰਦੀਪ ਹੈ ਔਰ ਦੋਨੇ ਹੀ ਠੱਠੀ ਸੋਹਲ ਥਾਣਾ ਝਬਾਲ ਦੇ ਰਹਿਣ ਵਾਲੇ ਹੈ।
ਸਰ, ਬਾਕੀ ਕੋਈ ਇਹਨਾਂ ਨਾਲ ਹੋਰ ਕੀ ਹੈਗੇ ਮੈਂਬਰ ਮੈਂਬਰ?
ਦੇਖੋ ਜੀ, ਅਜੇ ਇਨਵੈਸਟੀਗੇਸ਼ਨ ਚੱਲ ਰਹੀ ਹੈ ਔਰ ਕਿਉਂਕਿ ਅਜੇ ਇਹ ਵੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਕਿ ਇਹਨਾਂ ਨੇ ਕਿੰਨੇ ਗੇੜੇ ਲਾਏ ਆ, ਅੱਗੇ ਮਾਲ ਕਿੱਧਰ ਜਾ ਰਿਹਾ ਹੈ, ਇਹਦਾ ਪੈਸਾ ਜੋ ਇਹ ਕਮਾ ਰਿਹਾ ਡਰੱਗ ਮਨੀ ਹੈ ਉਹ ਕਿੱਥੇ ਜਾ ਰਿਹਾ ਹੈ, ਉਹਦਾ ਕੀ ਸਾਰਾ ਨੈਟਵਰਕ ਹੈ, ਉਸ ਨੂੰ ਆਪਾਂ ਐਕਸਪੋਜ਼ ਕਰ ਰਹੇ ਹਾਂ।
ਸਰ, ਦੋਨੇ ਬੰਦੇ ਕਾਬੂ ਕਰ ਲਏ ਕਿ ਹਾਲੇ ਨਹੀਂ?
ਜੀ?
ਦੋ ਬੰਦੇ ਕਾਬੂ ਕਰ ਲਏ?
ਹਾਂ, ਦੋ ਬੰਦੇ ਆਲਰੇਡੀ ਕਾਬੂ ਕਰ ਲਏ।
ਸਰ, ਅਸਲਾ ਉਸਲਾ ਕੋਈ ਮਿਲਿਆ ਨਹੀਂ?
ਨਹੀਂ, ਫਿਲਹਾਲ ਅਸਲਾ ਕੋਈ ਨਹੀਂ ਬਰਾਮਦ ਜੀ।
ਸਰ, ਕੋਈ ਪੁਰਾਣੇ ਮੁਕੱਦਮੇ ਹੈਗੇ ਇਹਨਾਂ ਦੇ ਕੋਈ?
ਨਹੀਂ, ਅਜੇ ਉਹਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ। ਫਿਲਹਾਲ ਇਹਨਾਂ ਦਾ ਕੋਈ ਪੁਰਾਣਾ ਰਿਕਾਰਡ ਨਹੀਂ ਹੈ। ਇਹ ਇਸ ਬਾਰੇ ਜਿਹੜੇ ਇਹਦੇ ਬੈਕਵਰਡ ਲਿੰਕ ਹੈ ਔਰ ਫਾਰਵਰਡ ਲਿੰਕ ਹੈ, ਉਹ ਵੀ ਆਪਾਂ ਇਨਵੈਸਟੀਗੇਟ ਕਰ ਰਹੇ ਹਾਂ।
Okay, thank you.